ਦੋਸਤੋ, ਅੱਜ ਦੀ ਜਿਹੜੀ ਇਹ ਕਹਾਣੀ ਹੈ, ਇਹ ਰੱਬ ਤੇ ਵਿਸ਼ਵਾਸ ਦੀ ਕਹਾਣੀ ਹੈ। ਇੱਕ ਵਾਰ ਇੱਕ ਪਿੰਡ ਵਿੱਚ ਪਰਮਿੰਦਰ ਸਿੰਘ ਨਾਂ ਦਾ ਇੱਕ ਕਿਸਾਨ ਰਹਿੰਦਾ ਸੀ। ਉਹਦੀ ਪਿੰਡ ਵਿੱਚ ਚੰਗੀ ਸਾਖ ਬਣੀ ਹੋਈ ਸੀ। ਬਹੁਤ ਹੀ ਮਿਹਨਤੀ ਸੀ ਅਤੇ ਜ਼ਿਆਦਾਤਰ ਆਪਣਾ ਵਕਤ ਉਹ ਮਾਲਾ ਜਪਣ ਵਿੱਚ ਹੀ ਗੁਜ਼ਾਰਦਾ ਸੀ। ਰੱਬ ਦਾ ਬਹੁਤ ਵੱਡਾ ਭਗਤ ਸੀ ਅਤੇ ਰੱਬ ਦੇ ਉੱਤੇ ਉਹ ਹਮੇਸ਼ਾ ਭਰੋਸਾ ਰੱਖਦਾ ਸੀ। ਇੱਕ ਵਾਰ ਪਿੰਡ ਵਿੱਚ ਬਹੁਤ ਮਾੜਾ ਸਮਾਂ ਆ ਗਿਆ, ਪਾਣੀ ਦੀ ਕਮੀ ਹੋ ਗਈ। ਸਾਰਾ ਪਿੰਡ ਕਮਜ਼ੋਰ ਹੋ ਗਿਆ। ਲੋਕ ਪਾਣੀ ਨੂੰ ਤਰਸ ਰਹੇ ਸੀ ਅਤੇ ਖੇਤ ਵੀ ਸੁੱਕ ਰਹੇ ਸੀ। ਕਿਸਾਨਾਂ ਨੂੰ ਆਪਣੀਆਂ ਫਸਲਾਂ ਦੀਆਂ ਚਿੰਤਾ ਸੀ ਅਤੇ ਪਰਮਿੰਦਰ ਸਿੰਘ ਨੂੰ ਵੀ ਚਿੰਤਾ ਸੀ, ਪਰ ਰੱਬ ਉੱਤੇ ਉਹਦਾ ਵਿਸ਼ਵਾਸ ਉੱਦਾਂ ਹੀ ਮਜ਼ਬੂਤ ਰਿਹਾ। ਉਹ ਉਸੇ ਤਰ੍ਹਾਂ ਰੋਜ਼ ਗੁਰਦੁਆਰੇ ਜਾਂਦਾ, ਮੱਥਾ ਟੇਕਦਾ, ਅਰਦਾਸ ਕਰਦਾ, ਹੇ ਵਾਹਿਗੁਰੂ, ਸਾਡੇ ਪਿੰਡ 'ਤੇ ਮਿਹਰ ਕਰ, ਪਾਣੀ ਦੀ ਵਰਖਾ ਕਰ ਤਾਂ ਕਿ ਸਾਡੀਆਂ ਫਸਲਾਂ ਬਚ ਸਕਣ। ਪਰਮਿੰਦਰ ਸਿੰਘ ਨੂੰ ਪੂਰਾ ਵਿਸ਼ਵਾਸ ਸੀ ਕਿ ਰੱਬ ਉਹਦੀ ਜ਼ਰੂਰ ਸੁਣੇਗਾ। ਇੱਕ ਦਿਨ ਇੱਕ ਸਾਧੂ ਪਿੰਡ ਵਿੱਚ ਆਇਆ। ਸਾਧੂ ਨੇ ਵੀ ਪਰਮਿੰਦਰ ਸਿੰਘ ਨੂੰ ਕਿਹਾ, ਪੁੱਤਰ, ਮੈਨੂੰ ਰੱਬ ਦੀ ਆਵਾਜ਼ ਆਈ ਹੈ। ਰੱਬ ਕਹਿੰਦਾ ਤੂੰ ਆਪਣੀ ਮਿਹਨਤ ਜਾਰੀ ਰੱਖ ਅਤੇ ਰੱਬ ਉੱਤੇ ਭਰੋਸਾ ਰੱਖ, ਸਭ ਕੁਝ ਠੀਕ ਹੋ ਜਾਏਗਾ। ਇਹ ਸੁਣ ਕੇ ਪਰਮਿੰਦਰ ਸਿੰਘ ਦਾ ਰੱਬ ਉੱਤੇ ਵਿਸ਼ਵਾਸ ਹੋਰ ਵੀ ਮਜ਼ਬੂਤ ਹੋ ਗਿਆ। ਉਹ ਰੋਜ਼ ਦੀ ਤਰ੍ਹਾਂ ਅਰਦਾਸ ਕਰਦਾ। ਉਹ ਹਰ ਰੋਜ਼ ਆਪਣੀਆਂ ਫਸਲਾਂ ਨੂੰ ਪਾਣੀ ਦੇਣ ਦੀ ਕੋਸ਼ਿਸ਼ ਕਰਦਾ, ਪੀਰਾਂ ਫਕੀਰਾਂ ਨੂੰ ਯਾਦ ਕਰਦਾ ਅਤੇ ਰੱਬ ਉੱਤੇ ਭਰੋਸਾ ਰੱਖਦਾ। ਕੁਝ ਸਮੇਂ ਬਾਅਦ ਇੱਕ ਰਾਤ ਬਹੁਤ ਹੀ ਭਾਰੀ ਬਾਰਿਸ਼ ਹੋਈ। ਸਾਰਾ ਪਿੰਡ ਖੁਸ਼ੀ ਵਿੱਚ ਨੱਚ ਉੱਠਿਆ। ਖੇਤਾਂ ਵਿੱਚ ਪਾਣੀ ਭਰ ਗਿਆ, ਫਸਲਾਂ ਫਿਰ ਤੋਂ ਹਰੀਆਂ ਭਰੀਆਂ ਹੋ ਗਈਆਂ, ਖੇਤ ਲਹਿ ਲਹਾ ਉੱਠੇ। ਪਰਮਿੰਦਰ ਸਿੰਘ ਨੇ ਗੁਰਦੁਆਰੇ ਜਾ ਕੇ ਧੰਨਵਾਦ ਕੀਤਾ, ਹੇ ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਹੈ, ਤੂੰ ਸਾਡੀਆਂ ਦੁਹਾਈਆਂ ਸੁਣ ਲਈਆਂ, ਤੂੰ ਹਮੇਸ਼ਾ ਮੇਰੇ ਨਾਲ ਹੈ, ਮੈਨੂੰ ਪੂਰਾ ਭਰੋਸਾ ਹੈ ਕਿ ਤੂੰ ਸਾਡੇ ਦੁੱਖ ਜ਼ਰੂਰ ਦੂਰ ਕਰੇਂਗਾ। ਇਹ ਸਾਰੀ ਘਟਨਾ ਤੋਂ ਬਾਅਦ ਪਿੰਡ ਦੇ ਵੀ ਸਾਰੇ ਲੋਕਾਂ ਦਾ ਰੱਬ ਉੱਤੇ ਵਿਸ਼ਵਾਸ ਮਜ਼ਬੂਤ ਹੋ ਗਿਆ। ਉਹਨਾਂ ਨੂੰ ਯਕੀਨ ਹੋ ਗਿਆ ਕਿ ਜੇਕਰ ਅਸੀਂ ਸੱਚੇ ਦਿਲੋਂ ਮਿਹਨਤ ਕਰੀਏ ਅਤੇ ਰੱਬ ਉੱਤੇ ਭਰੋਸਾ ਰੱਖੀਏ ਤਾਂ ਰੱਬ ਸਾਡੀਆਂ ਜ਼ਰੂਰ ਸੁਣਦਾ। ਇਸ ਤਰ੍ਹਾਂ ਪਰਮਿੰਦਰ ਸਿੰਘ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਮੁਸ਼ਕਲ ਵੇਲੇ ਵੀ ਰੱਬ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ। ਰੱਬ ਸਾਡੀਆਂ ਸਾਫ਼ ਦਿਲ ਦੀਆਂ ਅਰਦਾਸਾਂ ਜ਼ਰੂਰ ਸੁਣਦਾ ਹੈ ਅਤੇ ਸਾਡੀ ਮਦਦ ਵੀ।